ਸੜਕ ਤਾਂ ਗਈ ਮਿੱਤਰੋ ਸਾਡੀ, ਪਾਣੀ ਬਹੁਤ ਖੜਦਾ ਇੱਥੇ। ਹੁਣ ਚੱਲੇ ਆ ਮਿੱਤਰੋ ਅਸੀਂ ਬਰਨਾਲੇ। ਆ ਗਏ ਮਿੱਤਰੋ DMart ਫਿਰ। ਕੋਈ ਪੌਪਕਾਰਨ ਖਾ ਰਿਹਾ, ਕੋਈ ਕੁਲਫੀ ਖਾ ਰਿਹਾ। ਚੱਕ ਤੁਹਾਨੂੰ ਸਾਰੇ ਚੌਂਕ ਦਿਖਾ ਦੇ। ਕਿਵੇਂ ਆ? ਇੱਕ ਉਹ ਡਿੱਗੀ ਯਾਰ ਕੰਧ, ਤੁਹਾਨੂੰ ਦਿਖਾਵਾਂ। ਉਹ ਲਾਈਟ ਚੱਲ ਰਹੀ ਹੈ ਮਿੱਤਰੋ। ਹਾਂਜੀ ਮੰਨਾ ਜੀ, ਕਾਇਮ ਹੋ?
ਲੋਟ ਆ, ਵਧੀਆ। ਵਧੀਆ ਵਧੀਆ।
ਮਣੀ ਨਹੀਂ ਆਇਆ ਯਾਰ ਅੱਜ,
ਮੈਂ ਫੋਨ ਬੰਦ ਆਈ ਜਾਂਦਾ ਬਈ।
ਦਬ ਗਿਆ।
ਹੂੰ।
ਆ ਗਈ ਮਿੱਤਰੋ ਫੈਕਟਰੀ, ਇੱਥੇ ਤੱਕ ਹੁੰਦੀ ਹੈ ਬਈ ਰਨਿੰਗ ਆਪਣੀ। ਕਿਆ ਬਾਤ ਹੈ। ਚੱਲ ਰਹੀ ਹੈ ਮਿੱਤਰੋ ਸਾਡੀ ਆਨਲਾਈਨ ਕਲਾਸ।
ਪੰਜ, ਚਾਰ, ਤਿੰਨ, ਦੋ, ਇੱਕ। ਓਕੇ, ਸੈਕਿੰਡ ਰਾਉਂਡ। ਚਲੋ ਸ਼ਾਬਾਸ਼, ਮੈਟ ਦੇ ਉੱਪਰ ਲੇਟ ਜਾਓ। Quick and fast, everyone. Late ਜਾਓ। ਦੋਨੋਂ ਹੱਥ ਪਿੱਛੇ, ਸ਼ਾਬਾਸ਼। ਦੋਨੋਂ ਹੱਥ ਪਿੱਛੇ। Only for fifteen rounds.
ਵਾਹ ਵਾਹ ਯਾਰ, ਹੁਣ ਲੱਤਾਂ ਜਿਹੀਆਂ ਵੀ ਹਿਲਾ ਲਿਓ ਕੱਲੀ ਕੱਲੀ। ਆਇਆ ਕਰੋ ਮਿੱਤਰੋ, ਕੱਢਿਆ ਕਰੋ ਟਾਈਮ ਯਾਰ, ਸਿਹਤ ਨਹੀਂ ਸਾਥ ਦੇਣਾ ਤੁਹਾਡਾ। ਸਾਡਾ ਤਾਂ ਕਹਿਣੀ ਆ, ਇਹਦਾ ਹੋਕਾ ਨਹੀਂ, ਜਿਵੇਂ ਅਗਲਾ ਕਹਿੰਦਾ ਹੁੰਦਾ ਚੌਕੀਦਾਰ ਹੋਕਾ ਦਿੰਦਾ ਵੀ ਜਾਗਦੇ ਰਹੋ, ਸਚੇਤ ਕਰਦਾ ਹੁੰਦਾ ਉਹ। ਅਸੀਂ ਸਚੇਤ ਹੀ ਕਰਨਾ ਤੁਹਾਨੂੰ ਵੀ ਆਓ ਯਾਰ, ਸਿਹਤ ਨਹੀਂ ਸਾਥ ਦੇਣਾ ਤੁਹਾਡਾ, ਕੱਢਿਆ ਕਰੋ ਟਾਈਮ ਮਿੱਤਰੋ, ਨਜ਼ਾਰਾ ਆ ਜਾਂਦਾ ਬਾਈ। ਪੱਕੇ ਨਾ ਯਾਰ, ਮਨ ਨੂੰ ਤਾਂ ਕਹਿਣਾ ਹੀ ਪੈਂਦਾ ਬਾਈ, ਮਨ ਕਦੋਂ ਕਹਿੰਦਾ ਵੀ ਉੱਠ ਕੇ ਭੱਜਣ ਜਾ, ਮਾੜਾ ਜਿਹਾ ਹਿੰਮਤ ਕਰਨੀ ਪੈਂਦੀ ਹੈ। ਠੀਕ ਹੈ, ਬਸ ਕਾਇਮ ਰਹੋ। ਵਾਹਿਗੁਰੂ ਮਿਹਰ ਰੱਖੀ ਮਾਲਕਾ। ਇਹ ਤਾਂ ਵਾਟਰ ਕੂਲਰ ਹੀ ਹੈ ਯਾਰ, ਉਹ ਸੀ।
ਚੰਗਾ ਵੀ ਚੰਗਾ।
ਚੰਗਾ ਵੀ, ਓਕੇ। ਦੋਸਤੋ, ਅੱਜ ਹੈ ਵੀਰੇ ਪੰਦਰਾਂ ਅਗਸਤ, ਠੀਕ ਆ। ਅੱਜ ਵਾਲੇ ਦਿਨ ਆਪਣਾ ਪੰਜਾਬ ਵੰਡਿਆ ਗਿਆ ਸੀ, ਠੀਕ ਆ। ਅੰਗਰੇਜ਼ ਟੱਕਰੇ ਸੀ, ਕੁਰਬਾਨੀਆਂ ਸੀ ਭਗਤ ਸਿੰਘ ਵਰਗਿਆਂ ਦੀਆਂ, ਸਰਾਭੇ ਵਰਗਿਆਂ ਦੀਆਂ। ਆਜ਼ਾਦੀ ਦਾ ਜੜ ਜਿਹੜੀ ਮਿਲੀ ਹੈ ਮਿਲੀ ਹੈ, ਠੀਕ ਹੈ। ਪਰ ਜਿਹੜੀ ਆਪਾਂ ਨਸ਼ਿਆਂ ਦੀ ਗੁਲਾਮੀ 'ਚ ਫਸੇ ਹੋਏ ਆ, ਉਹ 'ਚੋਂ ਵੀ ਨਿਕਲੋ ਮਿੱਤਰੋ। ਇਹੀ ਹੈ ਬਾਈ ਆਪਣੀ ਵੀ ਤੋੜੋ ਨਸ਼ੇ ਦੀਆਂ ਜੰਜੀਰਾਂ ਤੇ ਨਿਕਲੋ ਬਾਈ ਇਹ 'ਚੋਂ, ਠੀਕ ਹੈ। ਨਸ਼ੇ ਤੋਂ ਵੱਡੀ ਗੁਲਾਮੀ ਕੋਈ ਨਹੀਂ, ਤੋੜ ਕੇ ਇਹਦੀਆਂ ਜੰਜੀਰਾਂ ਨਿਕਲੋ ਉਹ 'ਚੋਂ।
ਕੋਈ ਆਪਣੇ ਤੱਕ ਲੋੜ ਹੋਊ, ਤੁਹਾਡੇ ਨਾਲ ਆ, ਖੜੇ ਆ ਬਾਈ। ਜਿਹੋ ਜਿਹਾ ਵੀ ਸਾਥ ਸੀ ਕਹੋਗੇ, ਉਹੋ ਜਿਹਾ ਸਾਥ ਦੇਣ ਨੂੰ ਤਿਆਰ ਆ, ਪਰ ਨਿਕਲੋ ਯਾਰ, ਸਾਡਾ ਕਹਿਣ ਇਹੀ ਹੈ। ਸੜਕ ਤਾਂ ਗਈ ਮਿੱਤਰੋ ਸਾਡੀ, ਪਾਣੀ ਬਹੁਤ ਖੜਦਾ ਇੱਥੇ। ਪਾਣੀ ਖੜਨ ਕਰਕੇ ਦੇਖੋ, ਹਲੇ ਬਣੀ ਨੂੰ ਥੋੜਾ ਟਾਈਮ ਹੋਇਆ ਤਾਂ ਗਈ। ਲੈ, ਜਿੱਥੇ ਪਾਣੀ ਖੜਦਾ ਉੱਥੇ ਨਹੀਂ ਸੜਕ ਰਹਿੰਦੀ ਬਾਈ, ਇਹਦਾ ਜਮਾ ਕਲੀਅਰ ਕੱਟ ਹੈ। ਆਏਂ ਆ ਕਹਾਣੀ। ਇਹਦਾ ਬੇਨਤੀ ਆ ਬਾਈ ਸਾਡੀ ਸਰਪੰਚਾਂ ਪੰਚਾਂ ਨੂੰ, ਜਿਹੜੇ ਆਪਣੇ ਰੋਡ ਦੇ ਨੇ ਯਾਰ, ਇਹਦੀ ਗੌਰ ਕਰੀ ਜਾਓ ਬਾਈ। ਠੀਕ ਹੈ, ਕਰੋ ਸ਼ਿਕਾਇਤ ਜਿੱਥੇ ਹੁੰਦੀ ਹੈ ਯਾਰ। ਆਹ ਤਾਂ ਗਈ ਬਾਈ ਸੜਕ, ਮਸਾਂ ਦਾ ਬਣਾਈ ਸੀ ਯਾਰ ਧਰਨੇ ਲਾ ਲਾ। ਠੀਕ ਆ, ਕਿਉਂ ਵੀ ਮਸਾਂ ਬਣੀ ਸੀ ਬਾਈ, ਇਹ ਤਾਂ ਉਹੀ ਗਈ, ਫਿਰ ਝਾਕੋਗੇ ਮੁੜ ਕੇ। ਓਕੇ ਬਾਈ ਕਿਰਪਜੀਤ ਸਿੰਘ, ਮਿਲਦੇ ਆ ਸਵੇਰੇ।
ਠੀਕ ਹੈ, ਓਕੇ।
ਓਕੇ ਜੀ। ਅਸੀਂ ਹੁਣ ਚੱਲੇ ਆ ਮਿੱਤਰੋ ਅਸੀਂ ਬਰਨਾਲੇ। ਹਾਂ, ਆਹ ਤਾਂ ਬੰਦ ਕਰ ਦੇ ਬਾ, ਠੀਕ ਆ। ਚੱਲੇ ਆ ਮਿੱਤਰੋ ਬਰਨਾਲੇ। ਮੀਂਹ ਆ ਗਿਆ ਇੱਧਰ, ਮੀਂਹ ਪਈ ਜਾਂਦਾ ਬਾਈ।
ਹਰ ਚੀਜ਼ ਸਿਰ ਤੇ ਲਾ ਦਿੱਤੀ, ਸਿਰਾਂ 'ਚ ਮਿੱਟੀ ਪਾ ਦਿੱਤੀ, ਹਜ਼ਾਰ ਖੇਤ ਨੂੰ ਪੈ ਗਏ, ਕੱਲ ਖੋ ਕੇ ਲੈ ਜਾਣਗੇ ਮਿੱਲ ਬੱਲੀਏ।
ਤੇ ਲਾ ਦਿੱਤੀ, ਆਏ ਮਿੱਟੀ ਪਾ ਦਿੱਤੀ, ਪੈ ਗਏ।
ਮੋਟਰ ਤੇ ਮੀਟਰ ਲਾ ਗਏ,
ਬਰੀਕ ਬਰੀਕ ਨਹੀਂ ਪੈਂਦੀ ਆ।
ਮੋਟਰ ਤੇ ਮੀਟਰ ਲਾ ਗਏ, ਹੁਣ ਦੇਣਾ ਪੈਣਾ ਬਿੱਲ ਬੱਲੀਏ। ਮੋਟਰ ਤੇ ਮੀਟਰ ਲਾ ਗਏ, ਹੁਣ ਦੇਣਾ ਪੈਣਾ ਬਿੱਲ।
ਆ ਗਏ ਮਿੱਤਰੋ DMart. ਇੱਥੇ ਆਏ ਅੱਜ ਅਸੀਂ ਸ਼ਾਪਿੰਗ ਕਰਨ। ਇੱਥੇ ਕਰਦੇ ਹਾਂ ਸ਼ਾਪਿੰਗ ਮਿੱਤਰੋ। ਲੈ ਲੈ, ਕਿੱਧਰ ਦੀ ਕੱਢੋਗੇ? ਆਹ ਆ ਜਾ ਇੱਧਰ ਦੀ। ਲੈ ਲੈ ਮਿੱਤਰੋ, ਸ਼ਾਪਿੰਗ ਕਰ ਲਈ ਅਸੀਂ, ਕਰ ਲਈ ਸ਼ਾਪਿੰਗ ਮਿੱਤਰੋ ਅਸੀਂ। ਕਰਮ ਨੂੰ ਖਪਾਈ ਕੁਲਫੀ। ਆਹ ਖੜੀ ਆ ਮਿੱਤਰੋ ਆਪਣੀ ਗੱਡੀ। ਕੁਲਫੀ ਨੂੰ ਜੀ ਕਰਦਾ ਜੀ, ਕੁਲਫੀ ਵੀ ਲੈ ਲਈ। ਆਇਆ ਮਜ਼ਾ ਸ਼ਾਪਿੰਗ ਕਰਕੇ?
ਵਧੀਆ।
ਕਰਮਨ ਆਇਆ ਮਜ਼ਾ ਪੂਰਾ?
ਹਮ।
ਕਿਆ ਬਾਤ ਹੈ, ਕੁਲਫੀਆਂ ਖਾ ਰਿਹਾ ਜੀ।
ਹਮ।
ਕੋਈ ਪੌਪਕਾਰਨ ਖਾ ਰਿਹਾ, ਕੋਈ ਕੁਲਫੀ ਖਾ ਰਿਹਾ, ਮੈਂ ਵੀ ਖਾ ਰਿਹਾ। ਮੈਂ ਬਈ ਹੋ ਚ ਗਾਓ ਯਾਰ, ਨਜ਼ਾਰਾ ਆਇਆ ਨਾ ਕੁਲਫੀ ਖਾ ਕੇ। ਨਸ਼ੇ ਨਸ਼ਾ ਨੂੰ ਸਹੀ ਨਹੀਂ ਜੋ ਨਾ ਨਜ਼ਾਰਾ ਹੁੰਦਾ ਜਨਾ ਕੁਲਫੀ ਖਾਣ ਦਾ ਨਾ।
ਆ ਗਏ ਮਿੱਤਰੋ ਕਚਹਿਰੀ ਚੌਂਕ ਆ, ਸਜਾਏ ਪਏ ਨੇ ਅੱਜ ਤਾਂ ਚੌਂਕ ਚੌਂਕ ਬਾਈ ਪੂਰੇ ਪੰਦਰਾਂ ਅਗਸਤ ਕਰਕੇ। ਉਨਾਸੀ ਮਾਂ ਦੀ ਉਨਾਸੀ ਐਂਡ ਆ ਸੁਤੰਤਰਤਾ ਦਿਵਸ ਐਂਡ ਐਂਡ ਡੇ। ਕਿਆ ਬਾਤ ਆ ਯਾਰ, ਦੇਖੋ ਜਚਾਇਆ ਹੋਇਆ, ਕਿਆ ਬਾਤ ਆ ਯਾਰ।
ਸੁਰ ਨਾਲ ਖੈਂਦੀ ਚੁੱਪ ਵੀ ਯਾਰੋ ਕੈਸਾ ਇਮਤਿਹਾਨ ਲੈਂਦੀ।
ਆ ਗਏ ਮੈਂ IT ਚੌਂਕ ਵੀ ਮਿੱਤਰੋ ਪੂਰਾ ਸਜਾਇਆ ਪਿਆ। ਬਰਨਾਲੇ ਦੀ ਕੰਮ ਜਾਂ ਆਪਾਂ ਨੂੰ ਉਹ ਕਰਕੇ ਟਾਈਮ ਬਹੁਤ ਲੱਗ ਗਿਆ। ਚੱਕੋ ਤੁਹਾਨੂੰ ਸਾਰੇ ਚੌਂਕ ਦਿਖਾ ਦੇ। ਕਿਆ ਬਾਤ ਆ ਯਾਰ, ਪੂਰਾ ਐ ਬਣਾਇਆ ਪਿਆ ਰੰਗ ਦੇ ਬਸੰਤੀ। ਇਹਨਾਂ ਦੀ ਵੀ ਸੁਣਦਾ ਰੱਬ ਸਾਲ ਬਾਅਦ। ਫਿਰ ਆ ਗਏ ਮਿੱਤਰੋ ਧਨੌਲੇ। ਆ ਗਿਆ ਜੀ ਸਾਡਾ ਸ਼ੇਕ। ਕਿਵੇਂ ਆ? ਵਧੀਆ ਨੀ ਲੱਗਦਾ ਤੈਨੂੰ? ਆ ਗਏ ਫਿਰ ਮਿੱਤਰੋ ਪਿੰਡ ਘਰ, ਸਮਾਨ ਆਇਆ ਭਰ ਲੈਂਦੀ ਗੱਡੀ।
ਹੁਣ ਦਿਖਾਵਾਂਗੇ ਬਾਈ ਇੱਥੇ ਘਰੇ ਆ ਕੇ ਤੁਹਾਨੂੰ ਵੀ ਕੀ ਕੀ ਲਿਆਂਦਾ, ਕਰਾਉਣਾ ਚੈੱਕ ਫਿਰ।
ਮੈਂ ਤਾਂ ਬਾਈ ਆਹੀ ਲਿਆਇਆ, ਤੁਹਾਨੂੰ ਦਿਖਾਉਣੇ ਆ ਵੀਰੇ। ਪਰਫਿਊਮ ਹੀ ਲਿਆਂਦਾ, ਹੋਰ ਤਾਂ ਕੀ। ਮੈਨੂੰ ਤਾਂ ਇਹੀ ਵਧੀਆ ਲੱਗਿਆ ਸੀ ਵਾਈਲਡ ਸਟੋਨ ਦਾ। ਚਾਰ ਪਰਫਿਊਮ ਨੇ ਇੱਕ ਤਰ੍ਹਾਂ ਦੇ। ਐਮਓ ਇਹ ਸਵੇਰੇ ਲਾਉਣ ਨੂੰ ਆਹ, ਮਤਲਬ ਕਿ ਨਾਈਟ ਰਾਈਡਰ ਰਾਤ ਨੂੰ, ਜੇ ਕਿਤੇ ਪਾਰਟੀ ਸ਼ਾਰਟੀ ਤੇ ਜਾਣਾ। ਆ ਮਿਲਾ ਕੇ ਵੀ ਲੱਗ ਜਾਂਦੇ ਨੇ ਵੀ ਦੋ ਦੋ ਤਰ੍ਹਾਂ ਦੇ ਵੀ ਲੱਗ ਜਾਂਦੇ ਨੇ। ਸਮੈਲ ਬਹੁਤ ਕੱਬੀ ਆ ਦਰਸ਼ਕੋ, ਨਹੀਂ ਤੁਹਾਨੂੰ ਦਿਖਾ ਨਹੀਂ ਸਕਦੇ, ਇਹਦੇ ਵਿੱਚ ਦੀ ਨਹੀਂ ਦਿਖਾਉਂਦੇ। ਇਹੀ ਵਧੀਆ ਲੱਗਿਆ ਸੀ ਮੈਨੂੰ ਤਾਂ, ਫਿਰ ਮੈਂ ਤਾਂ ਪਰਫਿਊਮ ਹੀ ਲੈਤਾ ਕਸਾ, ਹੋਰ ਕੁਛ ਨਹੀਂ। ਕਰਮਨ ਨੂੰ ਆ ਲਿਆ ਬੂਟ ਬਾਟ ਜੀ। ਬਸ ਇਹ ਸੀ, ਇਹ ਸ਼ਾਪਿੰਗ ਕਰਕੇ ਆਏ। ਹੋਰ ਅਸੀਂ ਦੱਸ, ਹੋਰ ਅਸੀਂ ਹੋਰ ਵੀ ਕਰਕੇ ਆਏ, ਪਰ ਉਹ ਅਸੀਂ ਦਿਖਾ ਨਹੀਂ ਸਕਦੇ।
ਆ
ਅਸੀਂ ਹੋਰ ਵੀ ਕਰਕੇ ਆਏ, ਪਰ ਪਰ ਉਹ ਅਸੀਂ ਥੋੜ੍ਹੇ ਜਿਹੇ ਦਿਖਾ ਨਹੀਂ ਸਕਦੇ। ਮਤਲਬ ਕਿ ਮੈਂ ਤੁਹਾਨੂੰ ਦੱਸਦਾ ਵੀ ਮੈਂ ਇਕੱਲਾ ਆਹੀ ਲਿਆਇਆ, ਉਹ ਅਸੀਂ ਬੰਦਾ ਪਾਈ ਦੇਖੋਗੇ ਤੁਸੀਂ, ਕਿਉਂਕਿ ਪਹਿਲਾਂ ਫਿਰ ਆਊਟ ਜਿਹਾ ਲੱਗਦਾ ਨਾ।
ਉਹਦੀ ਹਾਂ।
ਆਪਣਾ ਆਹ ਬਸ ਪਰਫਿਊਮ ਮੈਂ ਇਹਨਾਂ 'ਚ ਬਸ ਆਹੀ ਰੱਖਦਾ ਇਕੱਲਾ, ਆਹੀ ਲਾਇਆ ਕਰੂੰਗਾ ਯਾਰ। ਇਹਦੀ ਵੀ ਸਮੈਲ ਮੈਨੂੰ ਵਧੀਆ ਲੱਗੀ ਸਾਰਿਆਂ ਤੋਂ, ਕਿਉਂਕਿ ਆਪਾਂ ਕਿਹੜਾ ਨਾਈਟ ਨੂਟ ਨੂੰ ਕੋਈ ਕਲੱਬਾਂ 'ਚ ਜਾਂਦੇ ਆ ਜਾਂ ਕਿਤੇ ਹੋਰ ਆ, ਠੀਕ ਆ। ਉਹ ਸ਼ਾਮ ਵਾਲੇ ਵੀ ਆਹੀ ਆ ਯਾਰ। ਕਿਆ ਬਾਤ ਹੈ। ਚੰਗਾ ਵੀ ਇੰਨਾ ਕੰਮ ਸੀ ਮਿੱਤਰੋ।
ਊਂ ਹੀ ਬਸ ਉਹ ਕਰਨਾ ਹੁੰਦਾ।
ਦਿਖਾਈ ਜਬ ਥੱਲੇ ਉੱਚੀ ਤਾਂ ਨਹੀਂ ਹੈ?
ਥੱਲੇ ਲੋਟ ਤਾਂ ਕਰ ਲੈ, ਲੋਟ ਤਾਂ ਕਰ ਲੈ।
ਉੱਚੀ ਆ ਯਾਰ, ਉੱਚੀ ਤਾਂ ਹੈਗੀ ਆ ਫਿਰ।
ਹੁਣ ਬਾਹਲੀਆਂ ਨੀਵੀਆਂ ਕੀ ਕਰਨੀਆਂ, ਸਾਰੀਆਂ ਨੀਵੀਆਂ ਨੇ ਦੂਜੀਆਂ। ਐਂ ਕਾਹਤੋਂ ਕੱਸਦਾ ਗਾ?
ਉਧਰ ਨੂੰ ਕਰੀ ਮੂੰਹ, ਪਿੱਛੇ ਹਟ।
ਮਾਂਗਰ ਤਾਂ ਦੇਈ ਫਿਰਦਾ ਗਾ।
ਹੂੰ ਮੋਟਰ ਛੱਡੀ ਹੋਈ ਸੀ ਮਿੱਤਰੋ, ਅੱਜ ਉਹਦਾ ਸੁੱਕ ਗਿਆ ਹੀ ਪਾਣੀ। ਉਹ ਚੀਜ਼ ਪੈਂਦੀ ਸੀ ਉਹ ਪਰਲੇ ਡੂਢ ਕਿੱਲੇ ਜਿਹੇ ਚ। ਇਹ ਵੀ ਮੈਂ ਕਿਹਾ ਦੇਖ ਲਈਏ ਫਿਰ। ਐਂ ਹੋ ਕੇ ਖੜ ਗਿਆ ਬਈ ਇੱਕ ਸਾਲ। ਹਾਂ ਯਾਰ, ਪਤਾ ਕੀ ਹੈ, ਮਤਲਬ ਕਿ ਹੁਣ ਕੱਖਾਂ ਦਾ ਗੇੜਾ ਰਹਿ ਗਿਆ ਯਾਰ ਦੇਣ ਵਾਲਾ। ਹੁਣ ਤਾਂ ਹੁਣ ਹੈ ਤਾਂ ਹੈ ਨਹੀਂ ਕਿਤੇ, ਹੈ ਤਾਂ ਟਾਵੇਂ ਟਾਵੇਂ ਬੂਝੇ। ਹੁਣ ਐਂ ਆ ਵੀ ਵਿੱਚ ਹੈਗੇ ਫਿਰ ਕੇਰਾਂ ਐ ਤਾਂ ਰਹੀ ਜਾਂਦੇ ਨਾ, ਐ ਤਾਂ ਬਾਹਲੇ ਗੇੜਿਆਂ 'ਚ ਫੜੇ ਜਾਂਦੇ ਨੇ। ਆਹ ਸੀ ਜਿਵੇਂ ਆਹ ਨੇ, ਐਂ ਕਿਤੇ ਕਿਤੇ ਜੇ ਝਾਕਦੇ ਨੇ ਵੀ ਰਹਿ ਗਏ। ਹੁਣ ਗੇੜਾ ਦੇਣ ਵਾਲਾ ਉਹ ਪਰਲੇ ਪਾਸੇ ਵੀ ਦੇਣ ਵਾਲਾ ਦੇ ਦਿਆਂਗੇ। ਜੀਰੀ ਦੇਖੋ ਆਪਣੀ, ਇੱਕ ਨੰਬਰ ਆ ਪੂਰੀ। ਇੱਕ ਉਹ ਡਿੱਗੀ ਯਾਰ ਕੰਧ, ਤੁਹਾਨੂੰ ਦਿਖਾਵਾਂ, ਉਹ ਸੈਲਰ ਦੀ। ਪਰ ਇੰਨਾ ਸ਼ੁਕਰ ਆ ਵੀ ਪਾ ਡਿੱਗੀ ਉਧਰ ਨੂੰ ਆ, ਫੂਸੇ ਵਾਲੇ ਸੈਲਰ ਵਾਲੇ ਪਾਸੇ ਨੂੰ। ਨਹੀਂ ਬਹੁਤ ਵਾਰੀ ਪਹਿਲਾਂ ਐਂ 'ਚ ਹੀ ਡਿੱਗ ਪੈਂਦੀ ਸੀ, ਬਹੁਤ ਵਾਰੀ ਡਿੱਗੀ ਸੀ ਪਹਿਲਾਂ ਆਪਣੀ ਜੀਰੀ 'ਚ ਡਿੱਗਦੀ ਸੀ, ਐਤਕੀ ਸੈਲਰ 'ਚ ਹੀ ਡਿੱਗੀ ਆ ਪਰਲੇ ਪਾਸੇ। ਆਏ ਆ ਬਈ ਕਹਾਣੀ। ਇਹਦਾ ਆਪਾਂ ਬੰਦ ਕਰ ਦਈਏ ਪਾਈਪ ਜਾ। ਜੀਰੀ ਦੇਖੋ ਆਪਣੀ, ਜੀਰੀ ਤਾਂ ਅੱਛੀ ਹੈ ਨਾ, ਇਹਦਾ ਸੈੱਟ ਆ ਕਹਾਣੀ। ਆਹ ਸੀ ਕੰਧ ਬਈ, ਦੁਬਾਰੇ ਫੇਰ ਦੇਖ ਲਓ, ਇਹ ਡਿੱਗੀ ਆ ਪਰ ਡਿੱਗੀ ਉਧਰ ਨੂੰ, ਵਧੀਆ ਸ਼ੁਕਰ। ਚਲੋ ਵੀ ਮਿੱਤਰੋ, ਅੱਜ ਦਾ ਬਲੌਗ ਬਹੁਤਾ ਇੰਨਾ ਕੁ ਬਹੁਤ ਹੁੰਦਾ ਯਾਰ ਦਸ ਕੁ ਮਿੰਟਾਂ ਦਾ, ਫਿਰ ਬਾਹਲਾ ਤਾਂ ਵੱਡਾ ਹੋ ਜਾਂਦਾ, ਵਿੱਚ ਵਿੱਚ ਵੀਹ ਵੀਹ ਮਿੰਟਾਂ ਦਾ ਹੋ ਜਾਂਦਾ, ਕਿਤੇ ਕਿਤੇ ਤੀਹ ਤੀਹ ਮਿੰਟਾਂ ਦਾ, ਫਿਰ ਮੈਨੂੰ ਦੋ ਪਾਰਟ ਕਰਨੇ ਪੈਂਦੇ ਨੇ।